ਇਹ ਸਥਾਨ ਜਿਹੜੇ ਆ ਇਹ Chandigarh ਤੋਂ ਨੇੜੇ ਹੀ ਆ, ਪੰਚਕੂਲੇ ਤੋਂ ਤਕਰੀਬਨ ਜੇ ਕਹਿ ਲਈਏ ਤਾਂ 25-30 ਕਿਲੋਮੀਟਰ ਤੇ ਹੀ ਆ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਣੇ ਨਵੇਂ ਬਲੌਗ ਤੇ ਅੱਜ ਆਪਾਂ ਪਹੁੰਚ ਗਏ ਸੀ ਕਾਲਾ ਅੰਬ ਦੇ ਲਾਗੇ ਜਿਹੜਾ gurudwara toka sahib, ਇੱਥੇ ਗੁਰਦੁਆਰਾ ਸਾਹਿਬ ਦਸਵੇਂ ਪਾਤਸ਼ਾਹ ਦਾ ਇਹ ਪਵਿੱਤਰ ਸਥਾਨ ਆ। ਇਸ ਸਥਾਨ ਦੇ ਆਪਾਂ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ। ਇੱਥੋਂ ਹੀ ਅੱਗੇ ਆਪਾਂ ਜੋ ਸਤਿਗੁਰੂ ਜੀ ਮਹਾਰਾਜ ਰਾਏਪੁਰ ਗਏ ਸੀ ਅੱਗੇ ਨਾਢਾ ਸਾਹਿਬ ਤੱਕ, ਤੇ ਆਪਾਂ ਉੱਥੇ ਤੱਕ ਦੇ ਅੱਜ ਦਰਸ਼ਨ ਕਰਾਂਗੇ। ਰਾਏਪੁਰ ਜਿਹੜਾ ਕਿਲ੍ਹਾ ਵੀ ਇੱਕ ਬਹੁਤ ਵੱਡਾ, ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਉੱਥੇ ਜਾ ਕੇ। ਕਰੋ ਜੀ ਦਰਸ਼ਨ gurudwara toka sahib, ਨਾਲ ਗੁਰਦੁਆਰਾ ਸਾਹਿਬ ਦੇ ਸਰੋਵਰ ਤੇ ਨਾਲ ਹੀ ਪਾਰਕ, ਤੇ ਗੁਰਦੁਆਰਾ ਸਾਹਿਬ ਦੀ ਸੇਵਾ ਚੱਲਣ ਡਈ ਆ। ਇਸ ਕਰਕੇ ਜਿਹੜਾ ਪ੍ਰਕਾਸ਼ ਅਜੇ ਇੱਧਰ ਇਸ ਸਥਾਨ ਤੇ ਆ, ਸਾਹਮਣੇ ਦਿਖਾ ਦਿੰਦੇ ਆ। ਕੋਈ ਉੱਪਰ ਨੂੰ ਜਾਂਦਾ ਵਾ, ਇੱਕ ਸਥਾਨ ਮਹਾਰਾਜਾ ਦਾ ਇਸ ਪਹਾੜੀ ਦੇ ਉੱਤੇ ਆ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਉਹ ਨਿਸ਼ਾਨ ਸਾਹਿਬ ਲੱਗਾ, ਉੱਥੇ ਵੀ ਜਾਂਦੇ ਆ ਆਪਾਂ। ਪਹਿਲਾਂ ਆਪਾਂ ਕਰਾਂਗੇ ਦਰਸ਼ਨ ਹੇਠਾਂ, ਨਾਲੇ ਇਤਿਹਾਸ ਦੱਸਦੇ ਆ ਇੱਥੇ ਤਾਂ। ਧੰਨ guru govind singh ji ਮਹਾਰਾਜ ਇਸ ਸਥਾਨ ਤੇ ਪਹੁੰਚੇ ਹੀ ਇੱਕ ਵਾਰੀ ਪਹਿਲਾਂ ਮਹਾਰਾਜ ਜਦੋਂ ਅਨੰਦਪੁਰ ਸਾਹਿਬ ਤੋਂ ਜੇ ਕਹੀਏ ਨਾਹਨ ਗਏ ਸੀ, ਕਿਉਂਕਿ ਉੱਥੋਂ ਦਾ ਰਾਜਾ ਮੇਦਨੀ ਪ੍ਰਕਾਸ਼, ਉਹਨਾਂ ਨੇ ਸਤਿਗੁਰਾਂ ਦਾ ਸਵਾਗਤ ਕੀਤਾ ਇੱਥੇ ਆਣ ਕੇ। ਇੱਥੋਂ ਸਤਿਗੁਰਾਂ ਨੂੰ ਬੜੇ ਜਾਹੋ ਜਲਾਲ ਦੇ ਨਾਲ ਤੇ ਇੱਥੋਂ ਲੈ ਕੇ ਗਏ ਸੀ ਨਾਹਨ। ਤੇ ਫਿਰ ਸਤਿਗੁਰੂ ਜੀ ਮਹਾਰਾਜ ਭੰਗਾਣੀ ਦੀ ਜੰਗ ਜਿੱਤ ਕਰਕੇ ਵਾਪਸੀ ਦੇ ਸਮੇਂ ਫਿਰ ਇਸ ਸਥਾਨ ਵੱਲ ਆਏ ਸੀ ਤੇ 13 ਦਿਨ ਇਸ ਸਥਾਨ ਤੇ ਮਹਾਰਾਜ guru govind singh ji ਮਹਾਰਾਜ ਇੱਥੇ ਰਹੇ ਆਉਣ ਜਾਣ ਦੇ ਸਮੇਂ ਦੇ ਵਿੱਚ। ਇੱਥੋਂ ਹੀ ਅੱਗੇ ਫਿਰ ਮਹਾਰਾਜ raipur rani ਤੇ ਇਸੇ ਤਰ੍ਹਾਂ ਨਾਢਾ ਸਾਹਿਬ ਵੱਲ ਨੂੰ ਗਏ ਸੀ। ਤੇ ਆ ਇੱਧਰ ਸਰਾਵਾਂ ਬਣੀਆਂ ਵਾ ਗੁਰੂ ਘਰ ਦੀਆਂ, ਇੱਥੇ ਆਪਾਂ ਰਾਤ ਰਹੇ ਸੀ, ਕਮਰਾ ਮਿਲ ਗਿਆ ਸੀ। ਗੁਰਦੁਆਰਾ ਸਾਹਿਬ ਇੱਧਰ ਸੀ ਤੇ ਹੁਣ ਆਪਾਂ ਚੱਲਦੇ ਹਾਂ ਇੱਧਰ। ਇੱਥੇ ਲਿਖਿਆ ਤਪ ਸਥਾਨ guru govind singh ji, ਗੁਰਦੁਆਰਾ ਸ੍ਰੀ ਟੋਕਾ ਸਾਹਿਬ। ਥੋੜ੍ਹਾ ਜਿਹਾ ਉੱਤੇ ਚੜ੍ਹ ਕੇ ਆ ਪਹਾੜੀ ਤੇ। ਹਾਂਜੀ, ਇਹ ਆ ਸਥਾਨ ਤਪ ਅਸਥਾਨ guru govind singh ji ਮਹਾਰਾਜ। ਸਾਹਮਣੇ ਪਹਿਲਾਂ ਤੁਹਾਨੂੰ ਇੱਕੋ ਕਮਰਾ ਇਹ ਪਹਾੜੀ ਦੇ ਉੱਤੇ, ਇਹਦੇ ਨਾਲ ਹੀ ਜਿਹੜਾ ਰੂਣ ਦਰਿਆ ਵਗਦਾ। ਅੰਦਰ ਜਾ ਕਰਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਇਹ ਗੁਰਦੁਆਰਾ ਸਾਹਿਬ ਦਾ ਕਮਰਾ, ਨਾਲ ਹੀ ਛੋਟਾ ਜਿਹਾ ਸੱਚਖੰਡ। ਇੱਧਰ ਆਲਾ ਦੁਆਲਾ ਸੰਘਣਾ ਜੰਗਲ, ਚੁੱਪ ਚਾਪ ਜਗ੍ਹਾ। ਇਸੇ ਕਰਕੇ ਪਹਾੜਾਂ 'ਚ ਆਉਣ ਦਾ ਆਨੰਦ ਇਹੀ ਹੁੰਦਾ ਕਿ ਐਂ ਸ਼ਾਂਤ ਜਗ੍ਹਾ ਮਿਲਦੀ ਆ। ਤੇ ਆਹ ਵਗਦਾ ਵਾ ਦਰਿਆ, ਜਿਹਦਾ ਨਾਮ ਆ ਰੂਣ। ਇਹ ਦਰਿਆ ਜਾ ਕੇ ਮਾਰਕੰਡੇ ਦੇ ਵਿੱਚ ਹੀ ਮਿਲ ਜਾਂਦਾ ਵਾ, ਜਿਹੜਾ ਕਾਲੇ ਅੰਬ ਤੋਂ ਵੱਲੋਂ ਆਉਂਦਾ ਵਾ ਮਾਰਕੰਡਾ, ਉਸੇ ਦਰਿਆ ਦੇ ਵਿੱਚ ਜਾ ਕੇ ਇਹ ਮਿਲ ਜਾਂਦਾ ਵਾ। ਇਹ ਉਹਦਾ ਸਹਾਇਕ ਕਹਿ ਦਈਏ ਆਪਾਂ ਵੀ ਨਦੀ ਆ। ਉਹ ਗੁਰਦੁਆਰਾ ਸਾਹਿਬ ਤੋਂ ਆਪਾਂ ਆਏ ਆ, ਹੁਣ ਆਣ ਕੇ ਆਪਾਂ ਇਸ ਪੁਲ ਦੇ ਉੱਤੋਂ ਦੀ ਕ੍ਰੋਸ ਹੋਣ ਲੱਗਿਆ ਨਦੀ ਨੂੰ, ਦਰਿਆ ਰੂਣ। ਤੇ ਆਹ ਜਿਹੜਾ ਰਸਤਾ ਵਾ ਇਹ ਗੁਰਦੁਆਰਾ ਸਾਹਿਬ ਵੱਲੋਂ ਹੀ ਤਿਆਰ ਕਰਾਇਆ ਜਾਣ ਲੱਗਾ ਵਾ। ਸ਼ਾਇਦ ਪਹਿਲਾਂ ਪਾਣੀ ਨਾਲ ਢੱਟ ਗਿਆ ਹੋਊਗਾ ਇਹ ਰਾਹ, ਤੇ ਹੁਣ ਜਿਹੜੀ ਇਹਦੀ ਸੇਵਾ ਇਹ ਗੁਰਦੁਆਰਾ ਸਾਹਿਬ ਵੱਲੋਂ ਹੀ ਕਰਾਉਂਦੇ ਆ, ਇੱਥੋਂ ਦੀ ਕਮੇਟੀ ਕਰਾਉਣ ਲੱਗੀ ਹੋਈ। ਸਾਹਮਣੇ ਲੱਗਿਆ ਬੋਰਡ ਆਈ ਲਵ ਨਾਰਾਇਣਗੜ੍ਹ। ਤੇ ਆਪਾਂ ਪਹੁੰਚ ਗਏ ਹੁਣ ਨਾਰਾਇਣਗੜ੍ਹ, ਤੇ ਇਸੇ ਰੋਡ ਤੋਂ ਆਪਾਂ ਜਾਵਾਂਗੇ ਅੱਗੇ ਪੰਚਕੂਲੇ ਨੂੰ। ਪੰਚਕੂਲੇ ਰੋਡ ਤੇ ਹੀ ਰਾਏਪੁਰ ਰਾਣੀ ਇਸੇ ਰਾਹ ਰਸਤੇ 'ਚ ਆਊਗਾ। ਇੱਥੋਂ ਕਰੀਬਨ ਕੋਈ 12-13 ਕਿਲੋਮੀਟਰ ਆ, ਬਹੁਤੀ ਦੂਰ। ਹਾਂਜੀ, ਸਾਹਮਣੇ ਦਰਸ਼ਨ ਕਰਦੇ ਹੋ ਤੁਸੀਂ ਕਿਲ੍ਹਾ ਰਾਏਪੁਰ ਰਾਣੀ। ਇੱਥੇ ਦਸਵੇਂ ਪਾਤਸ਼ਾਹ ਦਾ ਪਵਿੱਤਰ ਸਥਾਨ ਆ। ਇਹ ਪੁਰਾਤਨ ਕਿਲ੍ਹਾ ਉਸੇ ਸਮੇਂ ਦਾ। ਤੇ ਸਾਹਮਣੇ ਬੋਰਡ ਦੇਖੋ ਤੁਸੀਂ, ਇਹ ਬੋਰਡ ਵੀ ਉਸੇ ਸਮੇਂ ਦਾ ਹੀ ਆ। ਇੱਥੇ ਆਣ ਕੇ ਮਹਾਰਾਜ guru govind singh ਜੀ ਵਿਰਾਜਮਾਨ ਹੋਏ ਕਰਦੇ ਸੀ ਇਸ ਬੋਹੜ ਦੇ ਦਰਖਤ ਦੇ ਹੇਠਾਂ। ਇੱਕ ਉਹ ਦਰਖਤ ਬਹੁਤ ਵੱਡਾ, ਤੇ ਕਿਲ੍ਹੇ ਦਾ ਕਾਫੀ ਹਿੱਸਾ ਜਿਹੜਾ ਅਜੇ ਬਚਿਆ ਹੋਇਆ, ਬਾਕੀ ਸਾਂਭ ਸੰਭਾਲ ਦੀ ਲੋੜ ਆ। ਤੇ ਉਹ ਬੁਰਜ ਦੇਖ ਸਕਦੇ ਹੋ ਸਾਹਮਣੇ।
ਤੇ ਦਰਬਾਰ ਸਾਹਿਬ ਵੀ ਛੋਟਾ ਹੀ ਆ।
ਸਭ ਦੇਵਤਾ ਸਭ ਨਾਨਕ ਜਿਨ ਕਲ ਰਾਖੀ ਨੂਰ ਅਵਤਾਰ ਗੁਰੂ ਚੱਕੀਐ।
ਇਹ ਕਿਲ੍ਹੇ ਦਾ ਬਾਹਰਲਾ ਪਾਸਾ। ਕਿਲ੍ਹਾ ਵੈਸੇ ਤਾਂ ਲਗਭਗ ਕਾਫੀ ਖੰਡਰ ਹੋਇਆ, ਕੋਈ ਸਾਂਭ ਸੰਭਾਲ ਨਹੀਂ ਹੈਗੀ ਇਹਦੀ, ਤੇ ਇਸ ਕਰਕੇ ਕਿਲ੍ਹੇ ਦੀ ਜਿਹੜੀ ਖਸਤਾ ਹਾਲਤ ਆ। ਤੇ ਇਹੀ ਸਥਾਨ ਜਿਹੜਾ ਛੋਟਾ ਜਿਹਾ ਇੱਥੇ, ਤੇ ਇਹ ਕਿਸੇ ਪਰਿਵਾਰ ਦੀ ਪ੍ਰੋਪਰਟੀ ਆ ਤੇ ਉਹ ਚੰਡੀਗੜ੍ਹ ਰਹਿੰਦਾ ਵਾ। ਚੰਡੀਗੜ੍ਹ ਰਹਿਣ ਕਰਕੇ ਤੇ ਉਹਨਾਂ ਨੇ ਆਪ ਇਸ ਸਥਾਨ ਦੀ ਜਿਹੜੀ ਸੇਵਾ ਵਾ ਉਹ ਇੱਥੋਂ ਹੀ ਲਾਗਿਓਂ ਕਿਸੇ ਆਪਣੀਆਂ ਖਾਲਸਾ ਫੌਜਾਂ ਨੂੰ ਦਿੱਤੀਆਂ ਹੋਈਆਂ, ਤੇ ਇੱਥੇ ਦੋ ਚਾਰ ਫੌਜਾਂ ਰਹਿੰਦੀਆਂ ਵਾ, ਉਹੀ ਇਸ ਸਥਾਨ ਦੀ ਜਿਹੜੀ ਸੇਵਾ ਸੰਭਾਲ ਕਰਦੇ ਆ ਸਾਰੇ। ਤੇ ਦਸਵੇਂ ਪਾਤਸ਼ਾਹ ਦਾ ਸਥਾਨ ਕਿਲ੍ਹਾ ਰਾਏਪੁਰ ਰਾਣੀ। ਇਹ ਸਥਾਨ ਜਿਹੜੇ ਆ ਇਹ ਚੰਡੀਗੜ੍ਹ ਤੋਂ ਨੇੜੇ ਆ, ਪੰਚਕੂਲੇ ਤੋਂ ਤਕਰੀਬਨ ਜੇ ਕਹਿ ਲਈਏ ਤਾਂ 25-30 ਕਿਲੋਮੀਟਰ 'ਤੇ ਹੀ ਆ। ਇਸ ਕਰਕੇ ਜਿਹੜਾ ਚੰਡੀਗੜ੍ਹ ਆਉਂਦਾ ਵਾ ਤੇ ਇਸ ਸਥਾਨਾਂ ਦੇ ਦਰਸ਼ਨ ਜ਼ਰੂਰ ਕਰਿਓ। ਆਪਾਂ ਹੁਣ ਜਿਹੜੇ ਸਾਰੇ ਅੱਗੇ ਸਥਾਨਾਂ ਦੇ ਦਰਸ਼ਨ ਕਰਾਵਾਂਗੇ ਉਹ ਸਾਰੇ ਚੰਡੀਗੜ੍ਹ ਦੇ ਨੇੜੇ ਹੀ ਆ। ਤੇ ਅੰਦਰ ਆਪਾਂ ਇੱਧਰ ਨੂੰ ਚੱਲਦੇ ਹਾਂ, ਕਿਲ੍ਹਾ ਥੋੜ੍ਹਾ ਜਿਹਾ ਅੰਦਰ ਜਾ ਕੇ ਦਿਖਾਉਂਦੇ ਹਾਂ। ਮੀਂਹ ਪੈਣ ਕਰਕੇ ਚਿੱਕੜ ਹੋਇਆ ਤੇ ਬਾਕੀ ਆਪਾਂ ਬੂਟ ਵੀ ਨਹੀਂ ਪਾਏ। ਤੇ ਦੇਖੋ ਕਿਆ ਬਾਤਾਂ ਕਿਲ੍ਹੇ ਦੀਆਂ। ਦੇਖੋ ਜੀ, ਆਹ ਕਿਲ੍ਹੇ ਕਿਸੇ ਟਾਈਮ ਕਿੰਨੀਆਂ ਰੌਣਕਾਂ ਲੱਗੀਆਂ ਹੋਣਗੀਆਂ ਇੱਥੇ, ਕਿੰਨੇ ਲੋਕੀ ਰਹਿੰਦੇ ਹੋਊਗੇ ਇੱਥੇ, ਫੌਜਾਂ ਵੀ ਰਹਿੰਦੀਆਂ ਹੋਣਗੀਆਂ, ਰਾਜੇ ਰਾਣੀਆਂ, ਉਹਨਾਂ ਦੇ ਅਹਿਲਕਾਰ ਵਜ਼ੀਰ ਇਹਨਾਂ ਕਿਲ੍ਹਿਆਂ ਦੇ ਵਿੱਚ ਕਿਤੇ ਸਮੇਂ ਰਹਿੰਦੇ ਸੀ। ਪਰ ਸਮੇਂ ਨੇ ਦੇਖ ਲਓ ਵੀ ਸਾਰਾ ਕੁਝ ਖਤਮ ਕਰ ਦਿੰਦੇ ਆ ਕਿ ਜਿਹੜਾ ਸਮਾਂ ਵਾ ਉਹ ਜਿਹੜੀ ਕਿਸੇ ਵੀ ਜਗ੍ਹਾ ਨੂੰ ਉਹ ਰਹਿਣ ਨਹੀਂ ਦਿੰਦਾ, ਉਹ ਉੱਥੋਂ ਦੀ ਸਾਰੀ ਖੂਬਸੂਰਤੀ ਜਾਂ ਉੱਥੋਂ ਦੀ ਵਸੋਂ ਨੂੰ ਖਤਮ ਕਰ ਦਿੰਦਾ ਵਾ। ਕਿਉਂਕਿ ਸੰਸਾਰ 'ਤੇ ਆਪਾਂ ਨੂੰ ਪਤਾ ਵੀ ਕੁਝ ਨਹੀਂ ਜਿਹੜਾ ਰਹਿੰਦਾ ਤੇ ਸਾਰਾ ਕੁਝ ਖਤਮ ਹੋਣ ਵਾਲਾ ਵਾ।
ਪਹੁੰਚੇ ਹੁਣ ਆਪਾਂ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਮਾਨਕ ਟਾਬਰਾ। ਇਹ ਪਿੱਛੇ ਆਪਾਂ ਜਿਹੜਾ ਰਾਏਪੁਰ ਰਾਣੀ, ਉੱਥੋਂ ਇਹ ਜਮੀ ਨੇੜੇ ਹੀ ਆ, ਕੋਈ 5 ਕਿਲੋਮੀਟਰ ਤੇ ਹੀ, ਤੇ morni ਵਾਲੇ ਰੋਡ ਤੇ ਆ ਇਹ। ਜਿਵੇਂ ਆਪਾਂ ਪਹਿਲਾਂ ਹੀ ਦੱਸ ਦਿੱਤਾ ਵਾ ਕਿ guru govind singh ji ਮਹਾਰਾਜ ਇਸ ਸਥਾਨ ਤੇ ਪਹੁੰਚੇ ਸੀ ਜਦੋਂ ਭੰਗਾਨੀ ਦਾ ਯੁੱਧ ਜਿੱਤ ਕੇ ਵਾਪਸ ਆਏ ਸਤਿਗੁਰੂ ਜੀ ਮਹਾਰਾਜ। ਪਿੱਛੋਂ ਜਿੱਥੇ ਆਪਾਂ ਅੱਜ ਚੱਲੇ ਹਾਂ ਟੋਕਾ ਸਾਹਿਬ ਤੋਂ, ਫਿਰ ਰਾਏਪੁਰ ਰਾਣੀ, ਫਿਰ ਇਸੇ ਤਰ੍ਹਾਂ ਇਸ ਸਥਾਨ 'ਤੇ ਮਹਾਰਾਜ ਪਹੁੰਚੇ ਸੀ। ਗੁਰਦੁਆਰਾ ਬਹੁਤ ਸੋਹਣਾ ਤੇ ਇਸ ਗੁਰਦੁਆਰੇ ਦਾ ਪ੍ਰਬੰਧ ਜਿਹੜਾ ਹਰਿਆਣਾ ਕਮੇਟੀ ਨਾਡਾ ਸਾਹਿਬ ਵਾਲਿਆਂ ਕੋਲ ਆ। ਸਾਹਮਣੇ ਲੰਗਰ ਹਾਲ, ਜਾ ਕੇ ਆਪਾਂ ਪ੍ਰਸ਼ਾਦਾ ਵੀ ਛਕਦੇ ਹਾਂ। ਅੱਜ ਸਵੇਰ ਦਾ ਪ੍ਰਸ਼ਾਦਾ ਵੀ ਨਹੀਂ ਛਕਿਆ, 11:30 12 ਦਾ ਟਾਈਮ ਹੋ ਗਿਆ। ਤੇ ਇੱਥੋਂ ਤੁਹਾਨੂੰ ਪਹਾੜ ਦਿਖਾ ਦਈਏ, ਪਹਾੜ ਵੀ ਨੇੜੇ ਆ, ਪਹਾੜੀ ਏਰੀਆ। ਸਾਹਮਣੇ ਗੇਟ ਆ ਗਿਆ ਪਾਰ ਵਾਲਾ, ਇੱਥੋਂ ਹੀ ਮੁੜਾਂਗੇ ਆਪਾਂ ਹੁਣ ਸੱਜੇ ਹੱਥ ਨੂੰ। morni ਜਿਹੜਾ ਹਿੱਲ ਸਟੇਸ਼ਨ ਆ, ਉੱਥੇ ਚੱਲਦੇ ਹਾਂ। ਸਾਹਮਣੇ ਫੁੱਲ ਦੇਖ ਰਹੇ ਹੋ, ਇਹ ਆ ਹਰ ਸ਼ਿੰਗਾਰ ਕਟੂ। ਇਹ ਬਹੁਤ ਹੀ ਜਿੱਥੇ ਸੋਹਣਾ ਵਾ ਉੱਥੇ ਇਹਦੇ ਕਈ ਲਾਭਕਾਰੀ ਗੁਣ ਆ ਇਹਦੇ। ਇਸ ਨਾਲ ਜੋੜਾਂ ਦੇ ਦਰਦ ਭਾਵ ਕਈ ਬਿਮਾਰੀਆਂ ਦੇ ਇਲਾਜ ਹੈ ਇਹਦੇ। ਬਹੁਤ ਵਧੀਆ ਚੀਜ਼ ਆ ਇਹ ਹਰ ਸ਼ਿੰਗਾਰ ਕੜੂ। ਤੇ ਇਹ ਵੀ ਇਹਦੇ ਨਾਲ ਹੀ ਸੀ। ਇੱਥੇ ਪਿੱਛੇ ਨਾਲ ਬੋਰਡ ਲੱਗਾ ਸੀ, ਮੈਂ ਕਿਹਾ ਸ਼ਾਇਦ ਪਤਾ ਨਹੀਂ ਇੱਧਰ ਵੱਡਾ ਕੋਈ ਬਾਗ ਆ, ਪਰ ਨਹੀਂ, ਆਈ ਛੋਟਾ ਜਿਹਾ ਫੁੱਲਾਂ ਦਾ ਇਹਨੂੰ ਦਿਖਾਇਆ ਗਿਆ ਇੱਥੇ, ਤੇ ਇਹਦੇ ਲਾਭ ਉੱਥੇ ਦੱਸਿਆ ਬੋਰਡ ਤੇ ਵੀ। ਇਹ ਜਿਹੜੇ ਤਾਲ ਆ, ਇਹ ਪਾਂਡਵਾਂ ਵੱਲੋਂ ਹੀ ਬਣਾਏ ਹੋਏ ਮੰਨੇ ਜਾਂਦੇ ਆ ਕਿ ਉਹਨਾਂ ਨੇ ਇਹ ਪੁੱਟੇ ਸੀ, ਕਿਉਂਕਿ ਜਦੋਂ ਅਗਿਆਤਵਾਸ 'ਚ ਉਹਨਾਂ ਨੂੰ ਛੁਪ ਕੇ ਰਹਿਣਾ ਚਾਹੀਦਾ ਸੀ, ਉਦੋਂ ਉਹਨਾਂ ਨੇ ਫਿਰ ਇਹ ਤਾਲ ਬਣਾਏ ਆ। ਤੇ ਇੱਥੇ ਜਿਹੜਾ morni ਆਪਾਂ ਲਾਗੇ ਹੀ ਉੱਥੇ ਕਿਲ੍ਹਾ ਵੀ ਆ, ਉਸ ਕਿਲ੍ਹੇ 'ਤੇ ਵੀ ਆਪਾਂ ਜਾਵਾਂਗੇ, ਉਸ ਕਿਲ੍ਹੇ ਦੇ ਦਰਸ਼ਨ ਕਰਾਉਂਦੇ ਆ ਤੁਹਾਨੂੰ। ਸਾਹਮਣੇ ਆ morni ਕਿਲ੍ਹਾ, ਇਹਦੇ ਦਰਸ਼ਨ ਕਰੋ, ਫਿਰ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ। ਇਹਦੇ ਅੰਦਰ musiam ਆ, ਇਸ ਟਾਈਮ ਇਹਨੂੰ musiam 'ਚ ਬਦਲਤਾ, ਇੱਕ ਟੂਰਿਸਟ ਇਹਨੂੰ ਪਲੇਸ ਬਣਾਇਆ ਵਾ। ਇਹ ਵੀ ਕਿਲ੍ਹਾ ਬਹੁਤ ਸੋਹਣਾ ਵਾ ਤੇ ਇਹਦਾ ਵੀ ਪਾਰਟ ਵਧੀਆ ਬਚਿਆ, ਸਾਂਭ ਸੰਭਾਲ ਵਧੀਆ ਸਰਕਾਰ ਵੱਲੋਂ ਇਹਦੀ, ਕਿ ਇਸ ਕਿਲ੍ਹੇ ਦੀ।
ਤੇ ਆਪਾਂ ਪਹਿਲਾਂ ਵੀ ਦੱਸਿਆ ਸੀ Morni ਜਿਹੜਾ ਇਹ ਪਾਂਡਵਾਂ ਵੱਲੋਂ ਅਗਿਆਤਵਾਸ ਜਦੋਂ ਸੀ ਇਸ ਇਲਾਕੇ 'ਚ ਉਹ ਆਏ ਸੀ, ਇੱਧਰ ਹੀ ਛੁਪੇ ਰਹੇ ਉਹ ਉਹਨੇ ਤੱਕ 12 ਸਾਲ ਉਹ ਇੱਥੇ ਲੁਕੇ ਰਹੇ। ਤੇ ਆਹ ਵੀ ਕਿਲ੍ਹਾ ਕਿਹੜੇ ਰਾਜੇ ਦਾ, ਹਿਸਟਰੀ ਇਹਦੀ ਆਪਾਂ ਦੇਖਾਂਗੇ। ਵੈਸੇ ਹੁਣ ਇਸ ਬਾਰੇ ਤਾਂ ਜਾਣਕਾਰੀ ਨਹੀਂ ਵੀ ਖਾਲਸੇ ਰਾਜ ਨਾਲ ਇਹਦਾ ਸੰਬੰਧ ਆ ਕੋਈ, ਕਿਉਂਕਿ ਇਤਿਹਾਸ ਵੀ ਇਸ ਗੱਲ ਦਾ ਕੋਈ ਗਵਾਹ ਨਹੀਂ ਹੈਗਾ ਜੀ। ਜਾਨਵਰਾਂ ਦੀਆਂ ਤਸਵੀਰਾਂ ਗਿਆਨ ਕੀ ਔਰ ਸਾਹਮਣੇ ਆਹ ਅੰਦਰ musiam ਆ, ਅੰਦਰ ਵੀ ਬੜਾ ਕੁਝ ਬਣਾਇਆ ਵਾ ਦੇਖਣ ਨੂੰ। ਇੱਧਰ ਆ sheshnaag ਦੀ ਵੀ ਮੂਰਤੀ ਬਣਾਈ ਹੋਈ ਆ, ਦੇਖਣ ਨੂੰ ਐਂ ਲੱਗਦਾ ਜਿਵੇਂ ਅਸਲੀ ਵਰਗਾ ਹੋਵੇ, ਅਸਲੀ ਇਹ ਲੱਗਦਾ ਹੈ। ਕਾਫੀ ਕਲਾਕ੍ਰਿਤੀ ਦਿਖਾਈ ਹੈ ਜਿਹਨੇ ਵੀ ਬਣਾਇਆ ਇਹ। ਤੇ ਇੱਥੇ ਅੰਦਰ ਵੀ ਆਪਾਂ ਦੇਖ ਕੇ ਆਏ ਆ, ਬੜਾ ਪੁਰਾਣੀ ਸੱਭਿਅਤਾ ਨੂੰ ਜਿਹੜਾ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਇੱਥੋਂ ਦਾ ਇਤਿਹਾਸ ਦੱਸਦਾ ਵਾ ਕਿ 1816 ਕੁ ਦੇ ਵਿੱਚ ਕਿਸੇ ਨੂੰ ਇਹ ਜਿਹੜੀ ਪਹਾੜੀ ਦਿੱਤੀ ਹੋਈ ਸੀ, ਇੱਧਰ ਇਲਾਕਾ ਦਿੱਤਾ ਉਹਨੂੰ, ਤੇ ਉਹਨੇ ਹੀ ਇਹ ਸ਼ਾਇਦ ਵਸਾਇਆ ਸੀ। 1816 ਕੁ ਦਾ ਜੇ ਇਹ ਕਿਲ੍ਹਾ ਵਸਿਆ ਹੋਇਆ। ਤੇ ਉਸ ਤੋਂ ਬਾਅਦ ਹੁਣ ਇਹਨੂੰ ਇੱਥੋਂ ਦੇ ਵਨ ਵਿਭਾਗ ਮੰਤਰੀ ਵੱਲੋਂ ਬਹੁਤ ਹੀ ਸੋਹਣਾ ਬਣਾਇਆ ਗਿਆ ਤਾਂ ਜੋ ਟੂਰਿਸਟ ਇਸ ਨੂੰ ਦੇਖਣ ਵਾਸਤੇ ਆਵੇ। ਮੌਸਮ ਦੇਖੋ ਜੀ, ਕਿਆ ਧੁੰਦ ਪਈ ਹੋਈ ਆ, ਐਡਾ ਸੋਹਣਾ ਵਿਊ। ਮੌਸਮ ਇੱਦਾਂ ਦਾ ਹੋ ਗਿਆ ਜਿਵੇਂ ਸ਼ਿਮਲੇ ਹੁੰਦਾ, ਸ਼ਿਮਲੇ ਤੋਂ ਵੀ ਅੱਗੇ ਦੀਆਂ ਗੱਲਾਂ ਬਾਤਾਂ। ਬਾਕੀ Chandigarh ਦੇ ਨਾਲ ਦੇਖੋ ਆਹ ਕਿਆ ਮੌਸਮ ਹੈ ਇੱਥੇ। ਇਹਨੂੰ ਕਹਿੰਦੇ ਆ ਮਿੰਨੀ ਸਨੋਫਾਲ, ਆਹ ਥੋੜ੍ਹੀ ਥੋੜ੍ਹੀ ਸਨੋ ਡਿੱਗਣੀ, ਬੱਦਲਵਾਈ। ਗਰਮੀਆਂ ਦੇ ਵਿੱਚ ਇਹੋ ਜਿਹਾ ਮੌਸਮ ਮਿਲ ਜਾਵੇ, ਕਿਉਂਕਿ ਜਦੋਂ ਮੀਂਹ ਬਹੁਤਾ ਪੈਂਦਾ ਤਾਂ ਇਹੋ ਜਿਹਾ ਮਾਹੌਲ ਬਣ ਜਾਂਦਾ ਫਿਰ ਪਹਾੜਾਂ ਦੇ ਜਿਹੜੇ ਨਜ਼ਦੀਕੀ ਪਹਾੜ ਆ। ਸਾਹਮਣੇ ਆ ਘੱਗਰ ਦਰਿਆ, ਵੈਸੇ ਤੇ ਝੱਜਰ ਨਦੀ ਵੱਜਦੀ ਆ। ਇਹ ਆਪਾਂ ਪੰਚਕੂਲੇ ਨੂੰ ਜਾਈ ਜਾਂਦੇ ਆ, ਨੇੜੇ ਆ ਗਏ ਪੰਚਕੂਲੇ ਦੇ ਆਪਾਂ। ਸਾਹਮਣੇ ਇੱਧਰ ਪੰਚਕੂਲਾ ਹੀ ਆ। ਤੇ ਇੱਧਰ ਦੇਖੋ ਕਿਆ ਖੂਬਸੂਰਤ ਨਜ਼ਾਰਾ ਪਹਾੜਾਂ ਦਾ।
ਹੁਣ ਪਹੁੰਚ ਗਏ ਆਪਾਂ ਘੱਗਰ ਦਰਿਆ ਦੇ ਲਾਗੇ ਅਤੇ ਵੀਡੀਓ ਦੀ ਸਮਾਪਤੀ ਵੀ ਇੱਥੇ ਕਰਾਂਗੇ ਆਪਾਂ। ਅਤੇ ਹੁਣ ਆਪਾਂ ਅੱਗੇ ਜਿਹੜੇ ਬਲੋਗ ਆ ਉਹ ਫੇਰ ਬਣਾਵਾਂਗੇ, ਕਿਉਂਕਿ ਕੋਈ ਜ਼ਰੂਰੀ ਕੰਮ ਕਰਕੇ ਆਪਾਂ ਇੱਥੇ ਸਮਾਪਤੀ ਕਰਾਂਗੇ। ਹੁਣ ਜਿਹੜੇ ਕਿਲ੍ਹੇ ਆਪਾਂ ਫੇਰ ਤੁਹਾਨੂੰ ਦਰਸ਼ਨ ਕਿਤੇ ਹੋਰ ਫੇਰ ਬਲੋਗ ਬਣਾ ਕੇ ਤੁਹਾਨੂੰ ਕਰਾਵਾਂਗੇ। ਅਤੇ ਇਸ ਕਰਕੇ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ। ਵੀਡੀਓ ਆਪਣੀਆਂ ਸਾਰੀਆਂ ਜ਼ਰੂਰ ਦੇਖਿਓ, ਪਿੱਛੇ ਵੀ ਜਾ ਕਰਕੇ ਜਿਹੜੀਆਂ ਵੀਡੀਓ ਆਪਣੀਆਂ ਪਹਿਲਾਂ ਬਣੀਆਂ ਵਾ ਉਹਨਾਂ ਨੂੰ ਤੁਸੀਂ ਉਹਨਾਂ ਤੱਕ ਦੇਖੋ ਅਤੇ ਥੋੜ੍ਹੇ ਟਾਈਮ ਤੱਕ ਫਿਰ ਆਪਾਂ ਜਿਹੜੀਆਂ ਹੋਰ ਵੀਡੀਓ ਤੁਹਾਡੇ ਤੱਕ ਲੈ ਕੇ ਆਵਾਂਗੇ। ਧੰਨਵਾਦ ਸਾਰਿਆਂ ਦਾ।